ਗੁਰਦਿਆਲ ਰਿਹਾ ਨੀ ਦੁਨੀਆਦਾਰੀ ਦਾ ਸੰਤ ਹਨਾ।
ਨਾ ਨਾ ਭਾਈ ਕੋਈ ਨਹੀਂ।
ਜਮਾ ਕੰਮ ਵਿੱਚੋਂ ਵਿੱਚ ਹੋਈ ਜਾਂਦਾ ਯਾਰ ਦਿਨੋਂ ਦਿਨ, ਨਾ ਕਿਸੇ ਤੇ ਭਰੋਸਾ ਕਰਨ ਜੋਗਾ ਬੰਦਾ, ਭੈਣ ਚੋਦਾ ਹਰੇਕ ਲੁੱਟਣ ਨੂੰ ਫਿਰਦਾ ਯਾਰ।
ਹੁਣ ਤਾਂ ਹੱਥ ਨੂੰ ਹੱਥ ਖਾਂਦਾ ਮੁਕੰਦ ਸਿਆਂ।
ਹੈਂ, ਉਹ ਵੇਲਾ ਰਿਹਾ ਨਹੀਂ ਖੈਰ।
ਪਹਿਲਾਂ ਦੇਖ ਲੈ ਤੂੰ।
ਪਹਿਲਾਂ ਮਛਲੀ ਆਈ ਗਲੀਆਂ 'ਚ ਪਏ ਰਹਿੰਦੇ, ਹੁਣ ਭੈਣ ਚੋਦਾ ਕੰਧਾਂ ਤੇ ਕੱਚ ਲਾਈ ਜਾਂਦੇ ਐਡੀਆਂ ਹੈਂ।
ਹਾਂ ਮੁਕੰਦ ਤੇਰੇ ਯਾਦ ਹੋਵੇ ਪਤਾ ਹੀ ਨਾ ਹੋਵੇ, ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀਗੇ ਸਾਡੇ ਨਾਲ ਖੇਡਦੀਆਂ ਹੁੰਦੀਆਂ ਕੁੜੀਆਂ ਭਰਾਈ
ਆਹੋ ਹਾਂ, ਉਦੋਂ ਨਿੱਕੇ ਨਿੱਕੇ ਨਿੱਕਰਾਂ 'ਚ ਹੁੰਦੇ, ਮਛਲੀ ਦਿਨ ਰਾਤ ਇਕੱਠੇ ਕਚੋਰਾਂ 'ਚ ਲੁਕਣ ਮਿਚੀਆਂ ਖੇਡਦੇ ਹੈਂ।
ਨੀਕਰਾਂ ਚ। ਇੱਕ ਤਾਂ ਹੁੰਦੀ ਸੀ ਭੂਰੋ,
ਹਾਂ, ਇਹ ਤੁਸੀਂ ਖਾਸੇ ਖਾਜ ਖੇਡਦੇ, ਮੈਂ ਉਦੋਂ ਮਾੜਾ ਜਿਹਾ ਕੰਮ ਕਾਰ ਚ ਪੈ ਗਿਆ, ਬਸ ਘੱਟ ਖੇਡਦਾ।
ਇੱਕ ਤੇਜੋ ਭਾਈ, ਛੋਟੇ ਛੋਟੇ ਹੁੰਦੇ ਡਾਂਗਾਂ ਤੋਂ ਕੁੜੇ ਖੇਡੀ ਜਾਂਦੇ ਤੇ ਕੋਈ ਨਹੀਂ ਸੀ ਉਦੋਂ, ਵੇਲਾ ਚੰਗਾ ਸੀ
ਹਾਂ, ਉਹ ਵੇਲਾ ਚੰਗਾ ਸੀ, ਹੁਣ ਭੈਣ ਚੋਦਾ ਵੇਲਾ ਨਹੀਂ ਹੈ।
ਨਾ।
ਮਛਲੀ ਤੂੰ ਐ ਲਾ ਲੈ, ਇੱਥੋਂ ਲੰਘ ਜਾ ਭੈਣ ਚੋਦਾ, ਜੇ ਕਿਤੇ ਮਛਲੀ ਐ ਕਰ ਲੈ ਨਾ ਬੰਦਾ, ਅਗਲਾ ਕਹੂ ਮੇਰੇ ਕੰਨੀ ਕਰਿਆ, ਭੈਣ ਚੋਦਾ ਗਲ ਪੈਣ ਨੂੰ ਆਉਂਦਾ ਯਾਰ।
ਹੁਣ ਨਾ ਰੇ ਸਪਰੇ ਵਾਲੀ ਤੁੰਦੇ ਆਪਣੋ ਗਿਆ,
ਪਤਾ ਨਹੀਂ ਇਹ ਗੱਲ ਬਣ ਗਈ ਜਾਣੋਂ ਦੀ ਤੇ ਪਤਾ ਨਹੀਂ ਕੀ ਗੱਲ ਬਣ ਗਈ ਹਨਾ।
ਹਰੇਕ ਵਾਲੇ ਮਾਰੀ ਜਾਂਦਾ, ਅੱਠ ਦੇ ਇੰਜਣ ਵਾਂਗੂ ਮਾਰਦਾ।
ਆਹ ਕਿਹੜਾ ਆਈ ਜਾਂਦਾ।
ਇਹ ਤਾਂ ਪ੍ਰੀਤਮ ਆ।
ਜੋੜਿਓ
ਓਏ ਆ ਓਏ ਜੋੜੀਦਾਰਾ, ਅੱਜ
ਕਿਵੇਂ ਹੋ?
ਠੀਕ ਆ ਠੀਕ ਆ ਵਧੀਆ।
ਲੇਟ ਜੇ ਹੋ ਗਿਆ ਓਏ,
ਆ ਮੈਂ ਤਾਂ ਲਾਈਟ ਦੇਖਣ ਗਿਆ ਸੀ, ਫੱਕ ਜੀ ਭਰਨ ਦੀ ਸਲਾਹ ਸੀ।
ਅੱਛਾ,
ਆ ਗਈ ਭਲਾ
ਨਾ ਆਈ ਨਹੀਂ, ਮੈਂ ਤਾਂ ਡੀਕ ਕੇ ਆ ਗਿਆ, ਮੈਂ ਕਿਹਾ ਤੜਕੇ ਭਰ ਦਾਂਗੇ।
ਪਰੀ
ਸਵੇਰੇ ਭਰ ਲਈ।
ਹੋਰ
ਪਰੀਰੀ ਪੀਰੀ ਤੇ ਮੈਂ ਕਿਹੜੀ ਲਾਏਗਾ ਫਿਰ ਐਤਕੀ?
ਮੈਂ ਤਾਂ ਪੰਦਰਾਂ ਸੌ ਨੌ ਠੋਕਤੀ ਕਿਰਾਂ ਚਾਰ ਕਿੱਲਿਆਂ ਦੀ।
ਪੰਦਰਾਂ ਸੌ ਵਧੀਆ ਖੜਨ ਦੇ, ਮਾੜਾ ਮੋਟਾ ਰਹੇ ਸਰਪੇ ਵੀ
ਹਾਂ
ਹੁਣ ਤਾਂ ਜੇ ਤੂੰ ਰਾਤ ਨੂੰ ਪ੍ਰੀਤਮ ਲਾਇਆ ਕਰੇ ਫੱਕ ਚੰਗਾ ਪਾਣੀ, ਦਿਨੇ ਨਹੀਂ, ਦਿਨੇ ਤਾਂ ਤਪ ਜਾਂਦਾ ਪਾਣੀ।
ਹਾਂ ਹਾਂ ਠੀਕ
ਦਿਨੇ ਪਾਣੀ ਟੱਪ ਜਾਂਦਾ, ਸੁਲੂ ਮੱਚ ਜਾਂਦੇ ਅਗਰ ਪਾਣੀ ਗਰਮ ਹੋ ਜਾਂਦਾ ਹੈ ਨਾ।
ਲਾਈਟ ਨਹੀਂ ਆਈ, ਕਿੱਥੋਂ ਲਾ ਦਾਂ?
ਹਾਂ ਦਿਨੇ ਠੀਕ ਆ ਗੱਲ ਤੇਰੀ।
ਹਾਂ
ਕਿਵੇਂ ਪ੍ਰੀ ਆਏ ਨਾ ਮੁਕੰਦ ਨੇ ਟੌਰੇ ਹੀ ਬੜਾ ਛੱਡਿਆ,
ਇਹ ਤਾਂ ਬਸ ਤੈਨੂੰ ਪਤਾ ਹੈ,
ਇਹ ਹੁਣ ਇਹਦਾ ਜਵਾਨੀ ਆਉਂਦੀ ਆ।
ਮੈਨੂੰ ਤਾਂ ਹੀ ਲੱਗਦਾ ਹਨਾ।
ਹੂੰ, ਨਿਖਰਦਾ ਜਾਂਦਾ ਇਹ ਦਿਨੋਂ ਦਿਨ ਦੇ।
ਬਸ ਤੇਰੇ ਸਾਹਮਣੇ ਪਹਿਲੀ ਵਾਰ ਬੰਨਿਆ ਇਹ ਜੀ ਪੱਗੂ ਤਾਂ ਮੈਂ ਸਲੋਟ ਕਰਕੇ ਬੰਨਿਆ।
ਦਿਨੋਂ ਦਿਨ
ਮੈਂ ਕਿਹਾ ਆਥਣ ਦਾ ਵੇਲਾ ਗੇੜਾ ਜਾਂ ਕੱਢ ਜਾਈਏ, ਮੂਹਰੇ ਗੁਰਦਿਆਲ ਟੱਕਰ ਗਿਆ, ਇੱਥੇ ਬਹਿ ਗਏ ਅਸੀਂ, ਗੱਲੀ ਪੈ ਗਏ ਕਿ ਨਹੀਂ ਗੁਰਦਿਆਲ?
ਹੂੰ
ਚਾ ਹੁਣ ਤਾਂ ਗੱਲਾਂ ਕਰ ਲੈਨੇ ਆ, ਕੋਈ ਖੜਦਾ ਨਹੀਂ ਇੱਕ ਦੂਜੇ ਕੋਲੇ, ਆਪੇ ਹੀ ਆ ਜਿਹੜੇ ਰਹਿ ਗਏ ਤਿੰਨ ਚਾਰ ਸਿਆਣੇ।
ਹਾਂ,
ਬਹੁਤ ਵੇਲਾ ਮਾੜਾ ਆ ਗਿਆ ਭਾਈ, ਬਹੁਤ
ਬਹੁਤ ਭਾਈ।
ਪਹਿਲਾਂ ਲਾ ਲੈ ਤੂੰ ਤਾਸ਼ ਖੇਡਦੇ ਸੱਥਾਂ 'ਚ ਬਜ਼ੁਰਗ ਬੰਦੇ ਹੈਂ, ਹੁਣ ਭੈਣ ਦੇ ਯਾਰ ਦਾ ਉਹ ਜ਼ਮਾਨਾ ਹੀ ਨਹੀਂ ਹੈ, ਬਸ ਕਿਤੇ ਬਿਰਲੇ ਪਿੰਡ ਰਹਿ ਗਏ ਯਾਰ।
ਹੂੰ
ਬਾਹਲੀ ਟੀਲੋ ਖੇਡੀ ਆ ਭਾਈ ਪ੍ਰੀਤਮਾ ਸੀ ਤਾਂ।
ਕਈ ਪਿੰਡਾਂ 'ਚ ਤਾਂ ਹੈ ਵੈਸੇ ਮਾੜਾ ਮੋਟਾ ਪੁਰਾਣਾ ਵਿਰਸਾ ਕਰਦੇ।
ਬਹੁਤ ਖੇਡੀ ਆ ਨਾ।
ਹੂੰ।
ਨਾ
ਆਪਣੇ ਪਿੰਡ 'ਚ ਹੈਗਾ।
ਮਤਲਬ ਵੀ ਹੁਣ ਤਾਂ ਭੈਣ ਦੇ।
ਆਪਣੇ ਪਿੰਡ ਚ ਬੈਂਗਣ ਆਪਾਂ ਤਿੰਨ ਜਾਣੇ ਆ, ਚੌਥਾ ਬੰਦਾ ਨੀ ਜੁੜਦਾ, ਸੱਥ ਚ ਵਗ ਜੀਏ।
ਵੈਸੇ ਫਿਰ ਆਪਾਂ ਫਿਰ ਹੋਰ ਤੋਂ ਕੀ ਲੈਣਾ, ਆਪਾਂ ਤਿੰਨ ਹੈਗੇ ਆ।
ਹਾਂ
ਤਿੰਨ ਨਾਲ ਗੱਲ ਤਾਂ ਨਹੀਂ ਬਣਦੀ, ਅੱਗੇ ਦਸ ਦਸ ਬੈਠੇ ਹੁੰਦੇ, ਚਾਰ ਖੇਡਦੇ, ਚਾਰ ਉੱਤੇ ਖੜੇ ਹੁੰਦੇ ਨਾਲ ਸਮਾਨ ਹੋਵੇ।
ਫਿਰ ਹੁਣ ਪ੍ਰਾਹੁਣੇ ਕਿਹਦੇ ਲੈ ਕੇ ਚੱਕ ਕੇ?
ਹਾਂ, ਗੋਲਾ ਬੇਗੀ ਕਰੀ ਜਾਂਦੇ ਹਨਾ।
ਪਰ ਗੱਲ ਤਾਂ ਇਹ ਹੁਣ ਤਾਂ ਮੋਬਾਈਲਾਂ ਆਈਆਂ ਚ ਜਵਾਕ ਸਾੜੇ
ਓਏ ਹੁਣ ਤਾਂ ਉਹਦੀ ਮਾਰਦੇ ਹਨਾ ਉਹ ਬੇਗੀ ਤੇ ਗੋਲਾ ਵਗਾ ਕੇ।
ਹੂੰ।
ਹਾਂ, ਹੁਣ ਤਾਂ ਦੂਜੇ ਕੰਮ ਨੇ ਪੱਟਤਾ ਭੈਣ ਦਾ ਯਾਰ।
ਭੈਣ ਦੇ ਨੇ ਮਿੰਟ
ਹੈ
ਹੁਣ ਤਾਂ
ਮਾਰਦੇ ਆ।
ਪ੍ਰੀਤਮਾ,
ਮੁਕੰਦ ਵੀ ਮਾਰਦਾ ਬੇਗੀ ਤੇ ਗੋਲਾ, ਪਤੀ
ਹਾਂ
ਹੁਣ ਤਾਂ ਹੁਣ ਤਾਂ ਦੂਜੇ ਕੰਮ ਨੇ ਪੱਟ ਤੇ ਲੋਕ, ਬਸ ਤੈਨੂੰ ਪਤਾ ਹੀ ਹੈ ਗੁਰਦਿਆਲ।
ਆ ਗੁਰਦਿਆਲ ਤੈਨੂੰ। ਹੂੰ ਸਨੇ
ਫਿਰ ਉਹਦਾ ਹੋਈ ਉਹਦਾ।
ਹੈ ਉਹ ਪ੍ਰੀਤਮਾ
ਅੱਛਾ ਅੱਛਾ, ਉਹਨਾਂ ਵਾਲਾ ਜਵਾਕ ਜਿਹਾ ਬੜਾ ਬੰਦਾ ਹਨਾ।
ਬਣਿਆ ਗਿਆ ਸੀ ਫੋਨ ਹੀ। ਹਾਂ, ਵਾਲਾ ਭੈਣ ਦਾ ਲੰਨ ਵਿੜਕੀ ਬੜੀ ਰੱਖਦਾ, ਕੀ ਕਰੀਏ, ਇਹਨੂੰ ਨਾ
ਹੂੰ।
ਭੈਣ ਦੇ
ਦੱਸਦੀ ਚੁਗਲਖੋਰੀ ਆ ਇਹਦਾ।
ਨਾ ਨਾ, ਇਹਨੂੰ ਨਹੀਂ ਦੱਸਦਾ ਮੈਂ।
ਬਾਸੀਆਂ ਆਈ ਜਾਂਦੀਆਂ ਯਾਰ, ਚਾਹ ਪੀਂਦਾ ਆਇਆ ਸੀ ਘਰੋਂ ਪ੍ਰੀਤਮਾ, ਬਾਸੀਆਂ ਆਈ ਜਾਂਦੀਆਂ, ਨੀਂਦ ਜੀ ਚੜੀ ਜਾਂਦੀ ਹੈ ਭੈਣ ਚੋਦ ਦੀ।
ਹੈਂ, ਨੀਂਦ ਤਾਂ ਕਾਹਨੂੰ ਚੜ੍ਹਦੀ ਆ, ਸਾਨੂੰ ਟਾਲਦਾ ਸਾਰਾ ਪਤਾ।
ਹੂੰ।
ਨਾ ਨਾ
ਜਾਗਦਿਆਂ ਨੂੰ ਪੈਂਦੀ ਪਾਉਣਾ।
ਹਾਂ
ਕਾਹਨੂੰ ਗੁਰਦਿਆਲ, ਇਹੋ ਜਿਹਾ ਕੰਮ ਪਰ ਆਪਣੀ ਦੇਖ ਕਿੰਨੀ ਲਿਆ ਗਿਆ।
ਕਾਹਨੂੰ
ਹੁਣ ਮੰਨ ਲੈ ਵੀ ਤੂੰ ਆਪਣੇ ਤੇ ਲਾ ਲੈ, ਆਪਾਂ ਚਾਦਰੇ ਬੰਨੀ ਫਿਰਦੇ ਆਂ ਤੇ ਕੋਈ ਮੁੰਡਾ ਚਾਦਰਾ ਨਾ ਬੰਨੇ ਨਾ ਕਰੇ, ਅਗਲਾ ਕਹਿੰਦਾ ਜਲੂਸ ਕੱਢੀ ਫਿਰਦਾ, ਸੰਗ ਮੰਡਾ।
ਹਾਂ, ਸੰਗ ਮੰਨਦੇ ਆ।
ਇਹ ਭੈਣ ਚੋਦ ਦਾ ਸ਼ੌਂਕ ਹੁੰਦਾ ਖਤਮ ਬੰਦੇ
ਦੂਜਾ ਨੰਬਰ ਬੰਨਣੀ ਨਹੀਂ ਜਾਣਦੇ
ਹਾਂ, ਲੈ, ਨਹੀਂ ਜਾਣਦੇ
ਮੰਨ। ਹਾਂ, ਇਹ ਵੀ ਗੱਲ ਸੀ, ਸੌ ਆਨੇ ਸੱਚ ਆ ਕਿ ਤੇਰੀ ਗੱਲ ਹੈ ਗੁਰਦਿਆਲ।
ਜਮਾ।
ਨਾ।
ਹੁਣ ਤਾਂ ਤੂੰ ਐ ਲਾ ਲਾ ਜੀਨ ਦੀਆਂ ਪੈਂਟਾਂ ਭੈਣ ਦੇ ਯਾਰ ਦੀਆਂ ਅਠਾਰਾਂ ਅਠਾਰਾਂ ਸੌ ਦੀਆਂ।
ਆ ਭੀੜੀਆਂ ਹੀ ਕਰਕੇ ਪਾਈ ਫਿਰਦਾ ਕੋਈ।
ਉਹ ਇੱਕ ਹੋਰ ਰਿਵਾਜ ਚੱਲਿਆ ਓਏ
ਮੇਰੇ ਸਹੁਰੇ ਦਾ ਮੈਂ ਤਾਂ
ਹਾਂ,
ਪ੍ਰੀਤਮਾ,
ਦੱਸਦਾ ਗੁਰਦਿਆਲ,
ਕੀ?
ਉਹ ਇੱਥੋਂ ਪਾਟੀਆਂ ਵਾਲੀਆਂ ਇੱਥੋਂ ਬੁਰਕੀਆਂ ਨਿਕਲੀਆਂ, ਮੈਂ ਤਾਂ ਬੁਰੀਆਂ ਲੱਗਦੀਆਂ।
ਓਏ ਇਹੀ ਗੱਲ ਗੁਰਦਿਆਲ ਮੈਂ ਤੈਨੂੰ ਦੱਸਦਾ,
ਹਾਂ,
ਹੂੰ।
ਆਪਣੇ ਆ ਗਿਆ ਸੀਤੇ ਕਾ ਕੂਚਾ ਸਾਡੇ ਘਰੇ ਲੱਸੀ ਲੈਣ,
ਅੱਛਾ
ਅੱਛਾ
ਤੇ ਭਰਾਵਾ ਉਹਦੀ ਪੈਂਟ ਨਾ ਇੱਥੋਂ ਪਾਟੀ ਤੇ ਇੱਥੋਂ ਤਿੰਨ ਚਾਰ ਥਾਂ ਤੋਂ ਪਾਟੀ।
ਅੱਛਾ,
ਅੱਛਾ।
ਮੈਂ ਭਾਈ ਦੇ ਯਾਰ ਦਾ ਹੰਬਲੇ ਪੈ ਗਿਆ, ਮੈਂ ਕਿਹਾ ਜਵਾਕ ਦੇ ਸੱਟ ਵੱਜੀ, ਖਬਰੇ ਡਿੱਗ ਪਿਆ ਸਕੂਟਰ ਤੋਂ।
ਹਾਂ, ਹੋ ਹੀ ਜਾਂਦਾ ਸਿਆਣੇ
ਹਾਂ।
ਮੈਂ ਕਿਹਾ ਪੱਕੀ ਤੋਂ ਡਿੱਗ ਗਿਆ।
ਬੰਦੇ ਨੂੰ।
ਮੈਂ ਆ ਕੇ ਪੁੱਛਿਆ, ਮੈਂ ਕਿਹਾ ਸ਼ੇਰਾ ਊਂ ਤਾਂ ਬਚ ਰਿਹਾ
ਹਾਂ,
ਹੂੰ।
ਵੀ ਆ ਗੋਡੇ ਗਾਡੇ ਜਿਹੀ ਸਿਲਾਈ ਫਿਰਦਾ।
ਅੱਛਾ,
ਤੇ ਮੈਂ ਪਰ ਉਹ ਕਹਿੰਦਾ ਨਾ ਨਾ ਬਾਬਾ ਇਹ ਤਾਂ ਫੈਸ਼ਨ ਹੈ ਕਹਿੰਦਾ।
ਇਹ ਬਲੌੜੇ ਦਾ ਫੈਸ਼ਨ ਆ,
ਲੈ,
ਹਾਂ, ਇਹ ਕਾਹਦਾ ਫੈਸ਼ਨ ਹੋਇਆ? ਮੈਂ ਉਹਦੇ ਘਰ
ਉਹੀ ਤਾਂ ਗੱਲ ਆ
ਸਾਰੇ ਪੱਟ ਦਿਖਾਈ ਜਾਂਦੇ ਆ।
ਮੈਂ ਉਹਦੀ ਮਾਂ ਨੂੰ ਗੱਲ ਕਰੀ, ਮੈਂ ਕਿਹਾ ਭਾਈ ਤੁਹਾਡੇ ਮੁੰਡੇ ਦਾ ਐਕਸੀਡੈਂਟ ਹੋਇਆ, ਪੈਂਟ ਪੜਵਾਈ ਫਿਰਦਾ ਸਾਰੀ।
ਜਮਾ।
ਹੂੰ।
ਅੱਛਾ,
ਉਹ ਕਹਿੰਦੀ ਅਖੇ ਤਾਂ ਲਿਆਇਆ ਅਠਾਰਾਂ ਸੌ ਦੀ ਫਟਾਉਣਿਆ
ਉਹ ਭੈਣ ਦੀ ਪੈ ਗਿਆ ਅਠਾਰਾਂ ਸੌ ਦੀ।
ਓਹੋ ਹੋ,
ਪਾਟੀ ਪੈਂਟ ਲੈ ਭੈਣ ਦੇ ਯਾਰ ਦੀ ਅਠਾਰਾਂ
ਆਪਾਂ ਤਾਂ ਹਾਂ,
ਤੂੰ ਚਾਰ ਚਾਦਰੇ ਲਿਆ ਅਠਾਰਾਂ ਸੌ ਦੇ।
ਚਾਦਰੇ ਦਾ ਸ਼ੌਂਕ ਦਾ ਆਪਣਾ ਇਹ ਕੰਮ। ਤੂੰ ਐ ਲੈ ਲੈ, ਮੈਂ ਤਾਂ ਇੱਥੇ ਵਗ ਗਿਆ ਆਪਣੇ ਬਾਗੀ ਤੇ ਕਬੂਤਰਾਂ ਵਾਲੀ,
ਹਾਂ। ਹੂੰ।
ਅੱਛਾ
ਵਿੱਚੋਂ ਮੇਰੇ ਬਈਆਂ ਚਾਦਰਾ,
ਅੱਛਾ,
ਅੱਛਾ।
ਅੱਧੇ ਬੰਦੇ ਭੈਣ ਚੋ ਹੱਸਣ ਵੀ ਮਖੌਲ ਕਰਨ ਜਾਣੋ ਜੀ।
ਮਜ਼ਾਕ ਉਡਾਉਣ ਤੇਰਾ।
ਹਾਂ ਵੀ ਭੈਣ ਦਾ ਲਾਨੇ ਨੇ ਕੀ ਜਲੂਸ ਕੱਢਿਆ।
ਹਾਂ
ਹੂੰ।
ਤੇ ਇਹ ਭੈਣ ਦੇ ਇਹ ਮੈਨੂੰ ਅੱਧੇ ਤੱਕ ਨਾ ਨਾਥ ਜਿਹਾ ਬਣਿਆ ਫਿਰਦਾ, ਦੇਖ ਕੀ ਜਲੂਸ।
ਕੁਛ ਤਾਂ ਇਹਦਾ ਮੂੰਹ ਦੇਖ ਕੇ ਹੱਸੀ ਜਾਂਦੇ ਹੋਣਗੇ ਹਨਾ।
ਹਾਂ, ਕੋਈ ਤੈਨੂੰ ਕਹਿੰਦੇ ਸੀਰੀ ਆ ਇਹ ਕਿਸੇ ਦਾ।
ਅੱਛਾ।
ਹਾਂ, ਮੈਂ ਵੀ ਉੱਥੇ ਹੀ ਸੀਗਾ।
ਤੇ ਲੋਕਾਂ ਨੂੰ ਕੀ ਪਤਾ ਵੀ ਬੰਦੇ ਦੀ ਪਾਵਰ ਕਿੰਨੀ ਆ, ਕਲਾਨੇ ਜਿਹਾ ਬਣ ਕੇ ਰਹਿੰਦਾ ਹੈ।
ਪਾਵਰ ਦਾ ਨਹੀਂ ਪਤਾ
ਹਾਂ ਵੀ ਘਰੇ ਕੋਈ ਪੁੱਛਦਾ ਨਹੀਂ ਕਿੰਨੀ ਪਾਵਰ ਆ।
ਘਰੇ ਕਿਉਂ ਨਹੀਂ ਪੁੱਛਦਾ ਕੰਜਰ ਦਾ ਤਹਿਸੀਲ
ਓਏ ਪਾਵਰ ਹੀ ਦੱਸਦਾ ਤੇਰੀ।
ਪਾਵਰ ਵਾਲੀ ਆ ਮੇਰੀ ਮਤਲੀ। ਮੈਂ ਤਹਿਸੀਲਦਾਰ ਲੱਗਣਾ ਸੀ, ਇਹ ਤਾਂ ਮਾੜਾ ਜਿਹਾ ਮੇਰੇ ਪੇਪਰ 'ਚ ਕੱਚ ਰਹੇਗੀ।
ਨਾ ਕੀ ਬਣਿਆ ਉੱਥੇ ਬਾਜੀ ਤੇ ਗਿਆ ਸੀ।
ਹਾਂ ਵਾਹਵਾ ਪੜ ਗਿਆ।
ਬਾਜੀ ਤੇ ਮੰਨ ਲਾ ਆਪਣਾ ਕਬੂਤਰ ਲੈ ਗਿਆ ਅੱਠ ਨੇ ਪੰਜ ਤੇ ਛੇਵਾਂ ਆਪਣਾ, ਤੇ ਮਤਲੀ ਆਪਣੇ ਵਾਲਾ ਜਾਨਵਰ ਸੀ ਉੱਚਾ ਮਾੜਾ ਮਾੜਾ ਦੀਂਦਾ।
ਅੱਛਾ। ਅੱਛਾ।
ਮੈਂ ਉਹਨਾਂ ਨੂੰ ਆਖਿਆ, ਮਤਲੀ ਚੰਦ ਸੀ ਮੇਰੇ ਨਾਲ,
ਅੱਛਾ।
ਹੂੰ
ਅਸੀਂ ਗਏ ਚੰਦ ਬੰਤ ਮੈਂ ਤੇ ਮਤਲੀ, ਅਸੀਂ ਆਖਿਆ ਬਾਈ ਥੱਲੇ ਆਇਓ, ਕਬੂਤਰ ਸਾਡਾ ਉੱਥੋਂ ਦੀਂਦਾ ਟਾਵਰ ਤੋਂ।
ਅੱਛਾ। ਅੱਛਾ।
ਆਖੇ ਸਾਨੂੰ ਤਾਂ ਉਰੇ ਦਿਖਾਓ, ਆਖੇ ਕਾਪੀ ਵਾਲੇ ਕਹਿੰਦੇ ਕੋਲੇ।
ਅੱਛਾ,
ਇਹ ਤਾਂ ਮਛਲੀ ਉਹਨਾਂ ਨੇ ਦਿੱਤਾ ਘੱਟ ਟਾਈਮ ਲਾ ਕੇ ਅੱਧੇ ਘੰਟੇ,
ਹਰ ਗਿਆ
ਉਹਦਾ ਫਿਰ ਬੇ ਬੇਈਮਾਨਾ ਬਣ ਗਿਆ ਉਹਨਾਂ ਦੇ ਮਨ।
ਪਤਾ ਨਹੀਂ ਭਰਾਵਾ ਕੀ ਗੱਲ।
ਹਰ ਗਿਆ, ਫਿਰ ਗੱਲ ਹੀ ਮੁੱਕ ਗਈ।
ਹਾਂ, ਹਾਰੀ ਗਿਆ ਫਿਰ ਜਦੋਂ ਹਾਂ ਉਦੋਂ ਬਾਅਦ ਮਛਲੀ ਬਈ ਟੱਪ ਗਿਆ ਕਬੂਤਰ ਆਪਣਾ, ਝੂਠ ਨਹੀਂ ਮਾਰਦਾ।
ਹਾਰੀ ਗਿਆ ਜਦੋਂ ਬੇਈਮਾਨ ਹੋ ਜਾਣਾ ਉਦੋਂ ਤਾਂ ਹਰੂਗੀ। ਅੱਛਾ।
ਜਦੋਂ ਅੱਧੇ ਘੰਟੇ ਦਾ ਟਾਈਮ ਲਾਇਆ ਉਦੋਂ ਟਾਈਮ 'ਚ ਫਿਰਦਾ ਮੁੜ
ਉਹ ਤਾਂ ਚੜੀ ਗਿਆ, ਤਾਂ
ਅੱਛਾ,
ਤਾਂ
ਚੜੀ ਗਿਆ।
ਦੇਖਿਆ ਨਹੀਂ।
ਹਾਂ,
ਮਛਲੀ ਠੰਡਾ ਵਾਲਾ ਕਰਤਾ। ਮੈਂ ਜਾਣਦਾ ਬੜੇ ਨੁਕਸੇ, ਕੱਲੀ
ਅੱਛਾ,
ਜਾਣਦਾ ਬੈਂਗਣ।
ਕੱਲੀ ਨਾੜ ਠਾਰਤੀ ਕਬੂਤਰ ਦੀ। ਮੈਂ ਕਿਹਾ ਅੱਜ ਬਹਿੰਦਾ ਨੀ ਭੈਣ ਚੋ,
ਤੈਨੂੰ ਦਾ ਭੈਣ ਦੀ ਫੁੱਦੀ ਕੋਠੀ ਪਾਈ ਬੈਠਾ,
ਹਾਂ,
ਉੜਦਾ ਉੜਦਾ ਮਰ ਜੂ। ਇਹੋ ਜਿਹਾ ਮੈਂ ਤਿਆਰ ਕਰਿਆ ਮਛਲੀ ਪ੍ਰੀਤਮਾ,
ਜਿਹੜੀ ਸੀ ਉਹ ਕਿਲੜਾ ਉਹ ਵੀ ਗਾਲਤੀ ਬਾਜ਼ੀਆਂ ਚ।
ਜਮਾ।
ਬੜਾ ਸਾਂਭਿਆ ਭਰਾਵਾ, ਸਾਰੀ ਰਾਤ ਲਾਤੀ ਸ਼ੌਕ ਨਾਲ।
ਹਾਂ
ਉਹ ਆਏ ਆ ਗੁਰਦਿਆਲ
ਮੈਂ ਕਿਹਾ ਕਬੂਤਰ ਬਹਿ ਗਿਆ
ਭੈਣ ਦੇ ਖਸਮ।
ਭਾਈ, ਪਹਿਲਾਂ ਦਾ ਪਹਿਲਾਂ ਦਾ ਕੁਛ ਨਹੀਂ, ਹੁਣ ਤਾਂ ਨਾਮ ਬਹੁਤ ਵੱਡੇ ਹੋ ਗਏ ਭਾਈ, ਮਸ਼ਹੂਰ ਹੋ ਗਈ ਕਬੂਤਰਬਾਜ਼ੀ।
ਮੇਰੇ ਨਾਲ
ਅੱਛਾ ਜੀ,
ਹਾਂ
ਬਾੜੇ ਬਾਈ ਗੱਡਲ ਗੱਡੀਆਂ ਦਿੰਦੇ ਆ ਲੋਕ
ਹਾਂ,
ਅੱਛਾ
ਚੜਾਈ ਬਾਈ।
ਕਿਤੇ ਚਾਹੇ ਬੇਈਮਾਨਾ ਹੋ ਜੇ, ਨਹੀਂ ਇੱਕ ਨੰਬਰ ਕੰਮ ਆ ਯਾਰ ਕਬੂਤਰਬਾਜ਼ੀ ਦਾ, ਰਾਜੇ ਬਣ ਗਏ ਲੋਕ, ਬਹੁਤ ਵਧੀਆ ਸ਼ੌਂਕ ਆ ਇਹ।
ਮੈਂ ਨਾਲੇ ਤਾਂ
ਅੱਛਾ,
ਹਾਂ
ਸ਼ੌਕ ਆ, ਨਾਲੇ ਆਪਣਾ ਘਰ ਵੀ ਚੱਲ ਜਾਂਦਾ ਬੰਦਾ ਨੀਤ ਨਾਲ।
ਹਾਂ, ਚੱਲਦਾ
ਬੇਈਮਾਨ ਨਾ ਹੋਵੇ ਫਿਰ ਤਾਂ ਠੀਕ ਆ।
ਫੇਰ ਵਧੀਆ ਖੇਡ ਆ ਇਹ।
ਓਏ ਬੇਈਮਾਨ ਹਰੇਕ ਖੇਡ ਚ ਹੀ ਆ ਓਏ, ਕਰਦੇ ਆ ਭਾਈ, ਹਟਦੇ ਨੀ ਹੈਗੇ ਆ ਬੰਦੇ ਇਹ ਜਿਹੇ।
ਹਾਂ, ਕਰਦੇ ਆ ਭਾਈ ਵਿੱਚ ਵਿੱਚ, ਹਰੇਕ ਨਹੀਂ, ਵਿੱਚ ਵਿੱਚ ਹੈਗੇ ਆ ਬੰਦੇ।
ਕਈ ਤਾਂ ਹੁੰਦੇ ਆ ਮੰਨ ਲਾ, ਕਈ ਚੰਗੇ ਵੀ ਹੈ ਭਾਈ।
ਉਹ ਮੈਨੂੰ ਵੀ ਦੇਂਗਾ ਦੋ ਜਾਨਵਰ,
ਹਾਂ ਚੰਗੇ ਵੀ ਪੁੱਤ
ਹੈਂ
ਮੈਂ ਵੀ ਰੱਖਣਾ, ਮੇਰੇ ਵਾਲਾ ਪੋਤਾ ਕਹੀ ਜਾਂਦਾ ਸੀ।
ਤੂੰ ਲੈ ਜੀ ਮੇਰੇ ਕੋਲੇ ਬੈਠਾ ਮਾਤਰੀ ਨਾ।
ਖੰਭ ਉਖੜੇ ਜੇ ਪਏ ਆਉਂ ਤਾਂ ਪ੍ਰੀਤਮਾ ਕੀ ਕਰੇਗਾ ਯਾਰ।
ਕੰਜਰ ਦਾ ਝੇੜ ਕਰਨ ਨੂੰ ਨਹੀਂ ਗਿਆ, ਜਮੇਰੋ ਵਾਲੇ ਪਾਸੇ ਰਹਿਣਾ।
ਗੁਰਦਿਆਲ ਗੁਰਦਿਆਲ ਗੱਲ ਸੁਣ ਮੇਰੀ, ਮੇਰੇ ਕੋਲ ਬੈਠਾ ਇੱਕ ਮੋਚ ਪੈਦਾ ਉਹਦੇ ਤੂੰ ਬੱਚੇ ਕਢਾ ਲਈ,
ਉਹ ਨਹੀਂ ਓਏ। ਹਾਂ
ਅੱਛਾ।
ਬੱਚਾ ਹਰ ਜੇ ਮਛਲੀ ਵੀ ਜਿੰਨੇ ਐਂਟਰੀ ਭਰੀਗਾ ਤੂੰ ਮੈਂ ਦਊ ਐਂਟਰੀ ਜੇ ਬੱਚਾ।
ਹਾਂ ਦੇਖੀ ਲੈ
ਅੱਛਾ ਜੀ,
ਹਾਂ ਪੱਕੀ ਗੱਲ।
ਕਰ ਗੱਲ
ਐਡਾ ਤਕੜਾ
ਬਾਲੇ ਮੈਂ ਕਹਿੰਦਾ ਮਰ ਕੇ ਡਿੱਗਦੇ ਆ।
ਉਹ ਨਸਲ ਤਾਂ ਦੇ ਮੈਨੂੰ ਮੁਕੰਦ।
ਨਸਲ ਤੈਨੂੰ ਦੇ ਹੈਂ
ਫੇਰ ਐ ਕਰੀ, ਤੇਰੇ ਹੀ ਤੜਕੇ ਮੈਨੂੰ ਗੱਡੀ ਤਾਂ ਦੇਣੇ, ਮੈਂ ਪਾਸੇ ਜਾਣਾ ਜਿਹੜੀ ਜਿੱਤ ਕੇ ਲਿਆਇਆ।
ਲੱਤੇ ਟੇਢਾ ਕਰਦਾ ਯਾਰ।
ਓਏ ਹਾਰ ਜਿੱਤ ਤਾਂ ਬਣੀ ਆ ਯਾਰ, ਆਹੀ ਆਪਣੇ ਪੰਜਾਬੀ ਕਾਮਯਾਬ ਨਹੀਂ ਹੋਣ ਦਿੰਦੇ।
ਉਹ ਮੈਂ ਤਾਂ ਪੁੱਛਿਆ ਹੀ ਆ ਫਿਰ ਯਾਰ ਗੱਡੀ ਦਾ ਯਾਰ ਕਿਉਂ
ਹਾਂ
ਕਿੱਥੇ ਦਾ ਕਹਿ ਉਹਨੂੰ ਭਾਈ ਜ਼ੋਰ ਲਾ, ਮਿਹਨਤ ਕਰ ਹੋਰ,
ਹਾਂ, ਤੂੰ ਤਾਂ
ਲੈ
ਜਿੱਥੇ ਉਹਨੂੰ ਝੇੜ ਕਰਦਾ।
ਬੁੰਡ ਚ ਹੋਰ ਉਂਗਲਾਂ ਚੁੰਨੀ ਆਉਣਾ
ਇਹ ਕਾਹਦੀ ਆ
ਹਾਂ,
ਕਿਹੜੀ ਹੋ ਗਈ ਮਛਲੀ।
ਭੈਣ ਦੇ ਲੰਨਾ ਛੱਡੀ ਨਾ ਜਵਾਕ ਵਾਸਤੇ ਉਹਦਾ ਇੱਕ ਵੀ ਚੰਗਾ ਜਾਂਦਾ ਜਾਂਦਾ
ਕਿਉਂ ਲੈ ਯਾਰ ਅਠਾਰਾਂ ਕਿੱਲੇ ਵਾਹਨ ਹੈ ਯਾਰ, ਪ੍ਰੀਤਮਾ ਐਸ਼ ਕਰਦੇ ਆ।
ਹਾਂ,
ਜਮਾ ਨਜ਼ਾਰੇ ਲੈਣਾ ਯਾਰ, ਇਹਦੀ ਤਾਂ ਮਰਜ਼ੀ ਆ ਫਿਰ।
ਐ ਕਿਉਂ ਨਹੀਂ ਕਹਿੰਦਾ ਅਠਾਰਾਂ ਦੇ ਅਠਾਰਾਂ ਗਾਲ ਤੇ।
ਕਿਹੜਾ ਕਹਿੰਦਾ ਭੈਣ ਚੋਦ ਮੈਨੂੰ ਦੱਸ,
ਖੁੱਡ ਨੀ ਗਾਲਿਆ ਨੇ ਤਾਂ ਉਹ
ਹਾਂ,
ਸਾਰਾ ਨਹਿਰ ਨਾਲ ਲੱਗਦਾ ਵਾਹਨ ਹੈ।
ਲੈਤਾ।
ਉਹੀ ਠੇਕੇ ਤੇ ਲੈ ਰੱਖੇ ਜਿਹੜੇ ਵੇਚ ਰੱਖੇ ਆ,
ਉਹ ਕਾਹਨੂੰ ਐਵੇਂ ਲੋਕ ਭੈਣ
ਹਾਂ
ਭੱਜ ਬਣਾ ਰੱਖਿਆ ਇੱਕ।
ਬਣਾਉਂਦੇ ਨੂੰ।
ਮੈਂ ਤੁਹਾਨੂੰ ਦੱਸਾਂ ਗੱਲ, ਲੋਕਾਂ ਦੀ ਭੈਣ ਦੇ ਲੰਨ ਬੜੀ ਜਾਵੇ, ਕਿਵੇਂ ਮਰਜ਼ੀ ਕਹੀ ਜਾਣ, ਆਪਾਂ ਨੀ ਕਦੇ ਇਹੋ ਜਿਹਾ ਸੋਚਿਆ।
ਹੂੰ ਹੂੰ
ਚਾਹੀ ਵੇਚਿਆ ਚਾਹੇ ਦੀ ਰੱਖਿਆ ਭਰਾਵਾ, ਆਪ ਦੀ ਐਸ਼ ਕਰਦੇ ਆ।
ਹਾਂ ਇਹ ਗੱਲ ਹੈ ਮੁਕੰਦ, ਲੋਕ ਤਾਂ
ਚੱਲ
ਜੇ ਮਛਲੀ ਜੇ ਮੈਂ ਮਛਲੀ ਕਿੱਲਾ ਵੇਚਿਆ ਤੇ ਅੱਧਾ ਕਿੱਲਾ ਕਿੱਲਾ ਵੇਚਿਆ ਤਾਂ ਡੂਢ ਕਿੱਲਾ ਬਣਾਇਆ
ਐਵੇਂ ਭੈਣ ਦੇ ਲੌੜੇ ਨੇ। ਹਾਂ ਫੇਰ ਫੇਰ
ਹੂੰ
ਹੈ।
ਕੀ ਵੇਚਿਆ ਹੋਇਆ, ਫਿਰ ਤਾਂ ਚੰਗੀ ਆ।
ਦੇਖ ਲੈ ਪ੍ਰੀਤ ਵਾਲੇ ਲਾਈਟ ਨਾ ਜਿਵੇਂ ਨੀ ਗੱਲਾਂ ਮੁੱਕਣ ਦਿੰਦਾ ਹੱਥਾਂ ਤੱਕ,
ਚੱਲ ਮੈਂ ਤਾਂ ਜਾਨਾ ਭਰਾਵਾ
ਜਾਨਾ
ਗੱਲਾਂ ਦਾ ਪਿਓ
ਦੇਖਦਾ।
ਪ੍ਰੀਤਮਾ,
ਐ ਤਾਂ।
ਓ ਚੰਗਾ ਮਾਰ।
ਚੱਲ ਚੰਗਾ ਫਿਰ ਯਾਰ।
ਔਰ ਮਾਰੇ ਤੇ ਭੂਈ ਉਹਨੂੰ।
ਥੋੜੀ ਲਵਾਉਂਦਾ
ਹੋਰ ਲਾਈਟ ਦੇਖਣ ਆਇਆ ਸੀ, ਕਹਿੰਦਾ
ਕਲਾਨੇ ਜਾਂ ਭੈਣ ਦਾ ਯਾਰ, ਊਂ ਨਾ ਕੁੱਤੀ ਵੀ ਦੇ ਮਗਰ ਫਿਰਦਾ ਵੇ।
ਹੈ ਤਾਂ ਇਹ ਜਿਹੀ ਇਹ ਲਮਟਿੰਗਲ ਜਾ,
ਮਛਲੀ ਜਾਣ ਕੇ ਆਇਆ ਹੂੰ, ਆਪਣੇ ਕੋਲੇ ਬੈਠੇ ਵਗ ਜਾਣਾ,
ਇਹ ਆਪਣੀਆਂ ਸੁੰਗਤਾਂ ਲੈਂਦਾ ਫਿਰਦਾ ਪੈਂਦਾ ਲੌੜਾ।
ਇਹਦੀ ਰੱਖਾਂਗੇ ਬੇੜਕ ਹੈ।
ਹਾਂ,
ਇਹ ਕਰੂ ਕੋਈ, ਇਹ ਤਾਂ ਮਛਲੀਆਂ ਹੀ ਫਿਰਦਾ ਇੱਥੇ ਆਪਣੀ ਬਿੜਕ ਤੇ ਹੈ।
ਇੱਕ ਹੋਰ ਕਰ ਓਏ, ਜਦੋਂ ਇਹਨੇ ਪੈਂਜਾ ਚਲਾ ਲਿਆ ਨਾ ਭੈਣ ਦੇ ਲੌੜੇ ਦੇ ਮਗਰੋਂ ਕਰ ਦੇ ਦੀ।
ਖੁੰਡੇ ਦੀ ਕੋਪ ਉੱਤੇ ਨਰਗਾਨੀ ਰੱਖੇਂਗੀ
ਹਾਂ ਬਸ
ਭੈਣ ਦਾ ਯਾਰ। ਆ ਕਿਹੜਾ ਆਉਂਦਾ ਉਹ ਇੱਧਰ ਹੈ?
ਆਉਂਦਾ ਇਸ ਗਲੀ ਡਿੱਗਦਾ ਆਉਂਦਾ ਇਹ, ਪ੍ਰਾਹੁਣਾ ਇਹ ਬਣਿਆ ਆਉਂਦਾ।
ਮੈਨੂੰ ਲੱਗਦਾ ਸੀਤਾ ਯਾਰ,
ਉਹ ਸੀਤਿਆ
ਉਹ
ਸੀਤਾ ਹੀ ਆ ਯਾਰ।
ਉਹੀ ਆ।
ਉਹ ਕਰਦੇ ਆ।
ਠੀਕ ਆ, ਹੋਰ ਸੀਤਿਆ
ਵਧੀਆ ਹੋ ਮਕੰਦੇ ਬਈ।
ਠੀਕ ਆ ਠੀਕ ਆ, ਬਾਈ ਜਾ ਕਿੱਧਰ ਫਿਰਦਾ ਓਏ?
ਮੈਂ ਬੈਠੇ ਕੀ ਕੀ ਕਰੀਏ ਨੇ ਸੇ
ਹਾਂ
ਸੋਬਤੀ ਬੈਠੇ ਆ ਇਸ ਤਾਂ ਬਾਈ।
ਇਹ ਕੰਜਰ ਦੇ ਹੈ ਪ੍ਰੀਤ ਉਹ ਗੁਰਦਿਆਲ,
ਵਧੀਆ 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 ਬਾਈ।
ਆਓ
ਇਹ ਤਾਂ ਸੀਤਾ ਤਾਂ ਮਛਲੀ ਦਾਰੂ ਪੀਂਦਾ ਨਹੀਂ ਸੀ, ਕਿਹੜੇ ਰੋਗ ਚ ਪੀਣ ਲੱਗ ਗਿਆ?
ਪੀਂਦਾ ਕਿਉਂ ਨਹੀਂ?
ਆ ਕਿਤੇ ਗਿਆ ਉਹ ਵਿਆਹ ਸ਼ਾਦੀ ਤੇ ਗਿਆ ਹੋਣਾ।
ਕਹਿੰਦੇ ਕਿ
ਨਾ ਹੁਣ ਤਾਂ ਦਿਨ ਹੀ ਲਾਉਣ ਲੱਗ ਗਿਆ ਪੈਕ।
ਨਹੀਂ ਦਿਨੇ ਕਾਹਨੂੰ ਲਾਉਂਦਾ ਯਾਰ,
ਪਤਾ ਮੈਨੂੰ ਤਾਰੀ ਤੂੰ ਮਛਲੀ ਨੇ ਤਾਰੀ ਤੋਂ
ਲਾਉਣੇ ਆ ਤੇਰੇ।
ਹੁਣ ਨਾ ਕਹੇ ਪ੍ਰਾਹੁਣਿਆਂ ਇਹਨੂੰ।
ਬਹਿ ਸੇ।
ਪਰਸੋਂ ਤਾਰੀ ਤੋਂ ਸੱਤਰ ਰੁਪਏ ਮੰਗੇ। ਉਹ ਭੈਣ ਦੇ ਲੱਕੜ ਦੇ ਸੱਟ,
ਦੇਖੀ ਓਏ ਕੰਜਰਾਂ ਦੇ ਗੋਡੇ ਦਾ ਪਹਿਲਾਂ ਦੁਖੀ ਜਾਂਦੇ ਆ।
ਉਹ ਕਲੰਨਾ ਸੱਟ ਖਾ ਲੇਗਾ, ਬਹਿ ਜਾ ਯਾਰ।
ਹੋਰ ਕੋਈ ਨੀ ਕੋਈ ਨੀ, ਬਹਿ ਜਾ ਬਹਿ
ਉਹ ਕੋਈ ਨਾ।
ਡਿੱਗਿਆ ਤਾਂ ਨਹੀਂ?
ਜਾ, ਸੱਟ ਤਾਂ ਨਹੀਂ ਲੱਗੀ?
ਨਾ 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 ਨਾ।
ਸੱਟ ਚੱਲ ਬਹਿ ਜਾ
ਚੱਲ ਚੰਗੀ ਗੱਲ ਆ, ਬਹਿ ਜਾ ਓਏ।
ਹੋਰ ਠੀਕ ਹੋ ਗਰਜਲੀਆ?
ਹਾਂ ਹਾਂ ਵਧੀਆ ਬਾਈ ਜਮਾ।
ਗੁਰਦਿਆਲ।
ਹਾਂ
ਇਹ ਭੈਣ ਦਾ ਲੱਕੜਾ ਅੱਕ ਕਿੱਥੋਂ ਲੱਗ ਗਿਆ ਕੀ?
ਪਤਾ ਨੀ ਕਿੱਧਰੋਂ ਆਇਆ
ਕੀ ਬੋਲੀ ਜਾਂਦੇ ਹੋ?
ਉਹ ਗੱਲ ਕਰਦੇ ਆ
ਇਹ, ਕਹਿੰਦੇ ਵਧੀਆ ਹੋ ਗਿਆ, ਚੱਲ ਬਾਈ ਸੀਤਾ ਆ ਗਿਆ, ਕੋਈ ਗੱਲਬਾਤ ਸੁਣਾ ਦੂ।
ਅੱਛਾ,
ਮਤ ਮਤ
ਇਹ ਆਇਆ ਦਾ ਮੁੰਡਾ
ਹੋਰ ਕਿਵੇਂ ਬੈਠੇ ਸੀ?
ਠੀਕ
ਉਹ ਸੋਬਤੀ ਬਹਿ ਕੇ ਬਹਿ ਗੱਲਾਂ ਬਾਤਾਂ। ਚਲੋ ਹਾਂ
ਮਛਲੀ ਹੈ ਓਏ ਸੀਤਾ ਓਏ।
ਹੋ ਬੋਲ।
ਮਛਲੀ ਜਿਹੜੀ ਤੂੰ ਬੱਸ ਜੀ ਪਾਈ ਸੀਗੀ ਆਪਣੇ ਇੱਧਰ ਨੂੰ
ਰੂਟ ਤੇ।
ਅੱਛਾ।
ਰੂਟ ਲੰਮੇ ਤੇ ਕਾਮਯਾਬ ਹੋਈ ਕਿ ਨਾ ਭਲਾ?
ਜਮਾਂ ਬਈ, ਤਾਂ ਹੀ ਪੀਨੇ ਆ, ਸਰਦਾਰੀ ਕਰੀ ਦੀ, ਡਰਾਈਵਰ ਰੱਖੇ ਫੁੱਦੀ ਦੇ।
ਅੱਛਾ ਜੀ।
ਲੌੜਾ ਕਰਿਆ, ਬੱਸ ਦਾ ਕੱਲਾ ਕੱਲਾ ਟਾਇਰ ਵੇਚ ਦਿੰਦਾ ਇਹ।
ਅੱਛਾ।
ਕਾਹਦਾ ਕੱਲਾ ਕੀ ਬੋਲੀ ਨਾ ਓਏ?
ਪੁਰਾਣਾ ਟਾਇਰ ਵੇਚ ਕੇ ਨਵਾਂ
ਓਏ ਕਹਿੰਦਾ ਵਧੀਆ ਇਤਕੀ ਬੱਸ ਦੇ ਨਵੇਂ ਟਾਇਰ ਪਵਾ ਲਏ ਨੇ।
ਹਾਂ ਟਾਇਰ ਪਵਾ ਲੈ ਕਹਿੰਦਾ ਐ ਕਿਹਾ।
ਹਾਂ ਆਦਾ।
ਟਾਇਰ ਕੀ, ਡਰਾਈਵਰ ਛੱਡ ਫੁੱਦੀ ਦਾ,
ਹਾਂ, ਇਹ ਤਿੰਨ ਡਰਾਈਵਰ ਨੇ।
ਸਰਦਾਰੀ ਕਰੀ ਦੀ ਆ।
ਕਾਹਨੂੰ ਜਾਂ ਡੱਕਾ ਨੀ ਇਹਦੇ ਪੱਲੇ।
ਅੱਛਾ।
ਜਿਹੜੇ ਮਛਲੀ ਕੋਈ ਦੋ ਚਾਰ ਰੁਪਏ ਬਣਦੇ ਆ ਉੱਥੇ ਹੀ ਵੰਡ ਦਿੰਦਾ ਜਨਾਨੀ ਬਾਈ ਇਹ ਕਰਦਾ, ਮੈਨੂੰ ਪਤਾ ਹੈ।
ਹਾਂ। ਅੱਛਾ।
ਕੀ ਬੋਲੀ ਜਾਂਦਾ?
ਓਏ ਇਹ ਕਹਿੰਦਾ ਵੀ ਬੁੜੀਆਂ ਦੀ ਟਿਕਟ ਵੀ ਫ੍ਰੀ ਆ ਸਰਕਾਰੀ ਬੱਸ 'ਚ।
ਇਹ ਨੇ ਮਛਲੀ ਪ੍ਰਾਈਵੇਟ ਹੈ ਜੀ ਗੁਰਦਿਆਲ।
ਅਜੇ ਪ੍ਰਾਈਵੇਟ ਆ।
ਪ੍ਰਾਈਵੇਟ ਆ।
ਗੁਰਦਿਆਲ ਗੱਲ ਪਤਾ ਕੀ ਹੈ?
ਹੂੰ।
ਇਹ ਮਛਲੀ ਬਈ ਜਦੋਂ ਪਰਸੋਂ ਕੇ ਚੌਥੇ ਮਛਲੀ ਛੱਬੀ ਤਰੀਕ ਨੂੰ
ਇਹ ਉੱਤੇ ਡਿੱਗੂ ਪ੍ਰਾਹੁਣਾ ਫੇਰ ਝੂਲਦਾ ਆਉਂਦਾ ਵੇ।
ਕੀ ਬੋਲੀ ਜਾਂਦਾ?
ਹਾਂ, ਮੈਂ ਕਿਹਾ ਬਾਈ ਸਾਰੇ ਜੇ ਨਾਲ ਬਹਿ ਜਾ ਲੋਟੋ ਕੇ।
ਉਹ ਗੱਲ ਕਰਦਾ। ਬਹਿ ਲੋਟ ਹੋ ਕੇ ਬਹਿ
ਕੋਈ ਨਾ, ਕੋਈ ਨਾ।
ਹੋਰ।
ਜਾ। ਕਿੱਧਰ ਅੱਧੀ ਰਾਤ ਡੱਕਿਆ ਅੱਧ ਢਾਠੀਆਂ ਬੰਨੀ ਫਿਰਦਾ ਕਿ ਨਹੀਂ ਗੁਰਦਿਆਲ?
ਹੂੰ।
ਤੁਸੀਂ ਲੌੜਾ ਫੜਦੇ,
ਹੈ।
ਅਸੀਂ ਤਾਂ ਇੱਥੇ ਬੈਠੇ ਆਂ ਵੀ ਚਲੋ ਸੱਥ ਚ ਬਹਿ ਗਏ ਚਾਰ ਗੱਲਾਂ।
ਲੌੜਾ ਫੜਦੇ
ਇਹ ਕੀ ਕਹਿੰਦਾ?
ਲੌੜੇ ਦਾ ਕੀ ਸਾਥ ਹੈ? ਮੇਰਾ ਗੇਟ ਆ ਲੱਗਦਾ ਤੁਸੀਂ
ਗੁਰਦਿਆਲ ਲੜਾਈ ਵਧੂ, ਮੈਂ ਕਹਿੰਦਾ ਟੱਪ ਚਲੀਏ
ਹਾਂ।
ਮੈਂ ਦਿਲ ਲੰਨੋ ਤੀਵੀਆਂ ਮਾਰੇ
ਲੋਲੇ ਜੱਟ
ਇਹ ਕਿੱਧਰੋਂ ਆ ਗਿਆ
ਦੇ ਬੈਠੇ ਹੋ ਤੁਸੀਂ ਇੱਥੇ,
ਜੇ ਜਿੰਨ ਪੇਸ਼ ਪੈ ਗਿਆ।
ਹੈ ਬਾਈ?
ਤੀਵੀਆਂ ਮਾਰੇ ਬੈਠੇ ਹੋ ਭੋਸੜੀ ਦੇ।
ਨਾ ਨਾ ਬਾਈ, ਇਸ ਤਰ੍ਹਾਂ ਟਾਈਮ ਪਾਸ ਕਰਨ ਆ ਜਾਂਦੇ ਆ ਭਾਈ ਦਸ ਮਿੰਟ।
ਉਹ ਬਹਿ ਗਏ ਯਾਰ, ਤਾਂ ਸੀਤਾ ਕੰਬਲੀ ਗੱਲ ਨਾ ਕਰ।
ਹੋਰ ਕਰਨ ਲਈ ਰੋਟੀ ਰੋਟੀ ਲਈ ਫਿਰਦਾ ਓਏ।
ਉਹ ਬਹਿ ਗਏ ਮਛਲੀ।
ਮੈਂ ਰੋਟੀਆਂ ਕੀ ਕਰਾਉਣੀਆਂ?
ਮੈਂ ਕੁੱਤੀ ਕੁੱਤੀ ਫੜਦਾ ਹੋਏਗਾ।
ਨਾ ਨਾ, ਸੀ ਤਾਂ ਮੈਂ ਤਾਂ ਇਹ ਹੁਣ ਲਵੇ
ਉਹ ਪਜਾੜਦਾ ਮੈਂ ਪਹਿਲੇ ਦਿਨ
ਮੇਰੀ ਗੱਲ ਗੁਰਦਿਆਲ, ਇਹਨੂੰ ਆਇਆ ਵੀ ਹਰ ਕੀ ਮੇਰੇ ਵਰਗਾ ਹੈ ਨਾ।
ਨਹੀਂ ਜਾਂਦਾ। ਨਾ ਨਾ ਨਾ, ਨਾ। ਇਹ ਭਾਈ ਦਾ ਲੋੜਾ ਉਹ ਦੂਸਰੇ ਲਈ ਜਾਂਦਾ।
ਤੈਨੂੰ ਵੀ ਜਾਣਦਾ, ਤੁਹਾਡੀ ਇੱਕ ਉਹ ਹੈ ਸਲਾਹ,
ਨਾ ਨਾ ਨਾ, ਸਹੀ ਸੀ ਤੇ।
ਪਰਸੋਂ ਮੈਂ
ਇੱਕ ਤੁਹਾਡੇ ਨਾਲ ਹੋਰ ਹੁੰਦਾ ਓਏ।
ਕੌਣ ਓਏ?
ਉਹ ਕਿੱਧਰ ਗਿਆ ਪ੍ਰੀਤਮ?
ਪ੍ਰੀਤਮ?
ਹਾਂ,
ਘਰੇ ਗਿਆ।
ਉਹ ਹੁਣੀ ਗਿਆ ਤੇਰੇ ਅੱਗੇ ਅੱਗੇ।
ਭੈਣ ਦਾ ਲੰਨ ਉਹ ਵੀ ਠਰਕੀ ਹੈ ਨਾ ਓਏ, ਸਾਲੇ ਸੋਨੀ ਲੱਭੀ ਐ ਸਾਥ ਇੱਥੇ।
ਓਏ
ਗੱਲ ਸੁਣ ਓਏ ਪ੍ਰੀਤਾ,
ਉਹ ਗਾਲ ਨਹੀਂ ਦਿੰਦੇ ਦਿੰਦੇ।
ਹਾਂ,
ਸੀਤਾ ਉਹ ਮਛਲੀ ਨਾ, ਉਹ ਗੱਲ ਸੁਣ,
ਫੇਰ ਲੌੜਾ ਫੜਨਾ ਮੇਰਾ।
ਓਏ ਹੋਈ ਨਹੀਂ ਬੋਲਦੇ।
ਸ਼ਰ ਦਾਰੂ ਪੀਤੀ ਆ ਕਮਲੀ।
ਹਾਂ, ਕਮਲ
ਚਲੋ ਬੋਲ,
ਹਾਂ,
ਘੋੜਦਾ।
ਗੱਲ ਤਾਂ ਸੁਣ ਲੈ,
ਕਾਹਦਾ ਕੰਮ ਕੌਣ
ਉਹ
ਉਹ ਗੱਲ ਤਾਂ
ਹੈ?
ਨਹੀਂ, ਮੈਂ ਆਈ ਨਹੀਂ, ਮੈਂ ਕਿਹਾ ਕਾਮਲੇ ਆ ਪਤਾ
ਸੁਣ ਲੈ ਲੁੱਲਾ। ਮਛਲੀ ਪ੍ਰੀਤਮ ਗਿਆ ਐ ਨੂੰ ਮੈਨੂੰ ਸ਼ੱਕ ਪੈਂਦਾ ਕਿਹੜੀ ਪਨੀਰੀ ਰਵਾਊ ਇਹ, ਕਹਿੰਦਾ ਖੇਤ ਜਾਣਾ।
ਅੱਛਾ,
ਮਛਲੀ ਵੀ ਮੈਨੂੰ ਲੱਗਦਾ ਆਸ਼ਕੀ ਪੁਣਾ ਕਰਦਾ ਯਾਰ ਇਹ ਹੈ, ਚੂਕੜੋ ਤੇ ਜਾਂਦਾ
ਹੈ ਮੁਕੰਦ।
ਇਹਦਾ ਹੁਣ ਤੁਹਾਨੂੰ ਪਤਾ, ਤੁਹਾਡੇ ਨਾਲ ਰਹਿੰਦਾ,
ਇਹਨੂੰ ਭੈਣ ਚੋਦ ਨੂੰ ਤੋੜ ਦੇ ਆਪੇ, ਉਹ ਤੋੜ ਦੇ ਮਗਰ ਆਪੇ ਡਿੱਗਦਾ ਫਿਰ ਆਪਾਂ ਕੀ ਕੁੱਤੀ
ਹੈ।
ਤੁਹਾਡੇ ਨਾਲ ਰਹਿੰਦਾ, ਤੁਹਾਨੂੰ
ਬਣਾ ਲੈਣੀ ਹੈ।
ਜੇ ਮਤ ਜੇ ਮਛਲੀ ਤੂੰ ਵਿੜਕ ਰੱਖ ਸਕਦਾ ਜੇ ਉਹਦਾ ਪਤਾ ਲੈ
ਪਤਾ।
ਹਾਂ, ਬੜਾ ਬੜਕਈਆ ਇਹ।
ਮੈਂ ਭੈਣ ਕੱਢਦਾ ਵਿੜਕਦੀ ਨਾ, ਮੈਂ
ਬੜਕ ਲਊ ਇਹ ਬੰਦਾ।
ਮੈਂ ਆਖਿਆ ਓਏ
ਭੈਣ ਕੱਢਦਾ ਵਿੜਕਦੀ ਕੀ ਹੈ?
ਉਹ ਗੱਲ ਕਰਦਾ, ਹਾਂ
ਆਏ ਆਦਾ ਵੀ ਚੱਲ ਵੀ ਸਿਆਣਾ ਬੰਦਾ ਗੇੜਾ ਫੇੜਾ ਮਾਰ ਲੈਂਦਾ।
ਬੁੱਧੀ ਦੇ ਤੁਹਾਡੇ ਵਾਲਾ ਕਹੋ,
ਵੱਡਾ ਬੰਦਾ ਮੈਂ।
ਨਾ ਬਾਈ, ਇਸ ਤੇ ਕੁਛ ਨਹੀਂ ਕਿਹਾ ਤੈਨੂੰ।
ਤੁਸੀਂ ਵਿੜਕਾਂ ਤੀਆਂ ਭੋਸੜੀ ਦੇ, ਹੋਰ ਕੀ ਇੱਥੇ।
ਓਏ ਗੱਲ ਸੁਣ ਗੁਰਦਿਆਲ, ਇਹਦੀ ਪੀਤੀ ਆ ਦਾਰੂ ਪ੍ਰੀਤਮਾ ਸੌਖੀ ਮਤਲੀ ਜਿਹਨੇ ਮਗਰਾ ਕਰਿਆ ਨਾ ਚੂਕੜੋ ਨੂੰ ਆਉਣੀ ਨੀ ਤੇ ਇਹਦੇ ਗੱਡ ਦੂ।
ਭੈਣ ਦਾ ਲੰਨਾ। ਹੂੰ।
ਕੀ ਬੋਲੀ ਜਾਂਦਾ ਇਹ?
ਵੀ ਆਏਂ ਤਾਂ ਕੀ ਆਓ,
ਇਹਨੂੰ ਨਾ ਹੋਵੇ ਜੇ
ਕੀ ਬੋਲੀ ਜਾਂਦਾ ਇਹ?
ਇਹਦਾ ਕੁਛ ਨਹੀਂ ਕਹਿਣਾ, ਕਹਿੰਦਾ ਖੁੰਡੇ ਦੇ ਸਹਾਰੇ ਨਾਲ ਤੁਰਦਾ ਹੈ ਹੁਣ।
ਉਹ ਗੱਲ ਜੀ ਕਰਦੇ ਮਤਲੀ ਵੀ ਮੈਂ ਪਟਾਉਣੀ ਸੀ।
ਕਿਉਂ?
ਵੀ ਕੁੱਤੇ ਬਿੱਲੇ ਤੋਂ ਰੱਖ ਲੈਂਦਾ।
ਭੌਂਸੜੀ ਦੇ ਮੇਰੀ ਦਾਰੂ ਪੀਤੀ ਹੈ।
ਉਹਦਾ ਸਾਨੂੰ ਵੀ ਦੀਨ ਸੀ ਜਾਂਦਾ ਬਾਈ
ਕੀ ਦਿੱਤੀ ਜਾਂਦਾ?
ਡੱਕਿਆ ਹੱਲ ਹਨ
ਵੀ ਮੁੰਡੇ ਦਾ ਪੇਗ ਲੱਗਿਆ।
ਕਾਹਦਾ ਪੈਗ ਲੱਗਿਆ ਮੇਰਾ?
ਪਰੀ ਗਜ਼ਾਲ ਪੈਰ ਤੇ ਡੁੱਲੀ ਆ ਕਿ ਪੀਤੀ ਆ ਓਏ?
ਹਾਂ, ਇਹਨੇ ਮੈਂ ਤਾਂ ਲੱਗਦਾ ਜੋੜੇ ਤੇ ਡੁੱਲੀ ਆ ਯਾਰ,
ਜੋੜੇ ਤੇ ਡੁੱਲੀ ਹੋ, ਪੀਤੀ ਤਾਂ
ਭੌਂਸੜੀ ਦੇ
ਪੈਰ ਤੇ ਵੀ ਨਹੀਂ ਡੁੱਲੀ।
ਹੈ ਨਹੀਂ। ਹਾਂ,
ਤੁਸੀਂ ਪੀਂਦੇ ਹੋਏ?
ਨਾ ਬਾਈ, ਅਸੀਂ ਤਾਂ ਨਹੀਂ ਪੀਂਦੇ,
ਹਾਂ, ਜੇ ਪੀਂਦੇ ਹੁੰਦੇ ਫਿਰ ਕੀ ਕਰ ਦਿੰਦੇ ਭੌਂਸੜੀ ਦੇ?
ਸੌ
ਨਾ ਅਸੀਂ ਤਾਂ ਕਾਨ ਨਹੀਂ ਜਾਂਦੇ ਪੀਣ ਵਾਲੇ ਦੇ ਬਾਈ।
ਸੁੱਕਾ ਮਾਲ ਕਦੇ ਕਦਾਈ ਖਾਂਦੇ ਆਪ ਦੀ ਐ।
ਫਿਰ ਇੱਥੇ ਮੇਰਾ ਲੌੜਾ ਫੜਦੇ ਹੋ, ਗੇਟ ਮੇਰਾ ਸੀ, ਤੁਸੀਂ ਜਾਓ ਇੱਥੋਂ।
ਆਏ ਨਹੀਂ ਬੋਲਦੇ ਹੁੰਦੇ ਓਏ ਕਮਲਿਆ ਬੰਦਿਆ,
ਆ ਯਾਰ ਮੈਂ ਲੜਾਈ ਬੜੀ ਲੜਾਈ ਬੜੀ
ਲੜਾਈ ਕਾਹਦੀ? ਕਾਹਦੀ ਲੜਾਈ?
ਓਏ ਆਏ ਨੀ ਕਮਲਿਆ ਬੰਦੇ।
ਆਇਆ ਗਜ਼ਾਲ ਕਲੰਨ
ਚੱਲ ਓਏ ਫਿਰ ਮਕਾਨ
ਭੌਂਸੜੀ ਦੇ ਇੱਥੇ ਤੇ ਰੋਜ਼ ਦਾ ਕੰਜਰ
ਫਰੇਸ਼ ਪੈ ਗਿਆ ਇਹ।
ਚੱਲ ਚੰਗਾ
ਕੀਤਾ ਬਣਾ ਰੱਖਿਆ ਬੁੱਧੀ ਦੇ।
ਚੰਗਾ ਬਹਿ ਜਾ ਬਾਈ, ਬਹਿ ਜਾ, ਅਸੀਂ ਮੁੜਦੇ ਆਉਂਦੇ ਹਾਂ, ਮਛਲੀ ਚਾਹ ਲਿਆਉਂਦੇ ਹਾਂ ਤੇਰੇ ਵਾਸਤੇ ਕਰਕੇ।
ਆ ਬਾਈ ਆ ਗਏ।
ਬੁੰਡ ਕੁੱਟੂ ਮੈਂ ਤੁਹਾਡੀ ਇੱਥੇ ਹੁਣ ਮੈਨੂੰ ਦੇ ਸਕੇ ਤੇ
ਮੈਂ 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 ਟਾਲ ਦੇਣ ਹੈ ਸੀ ਤੇ
ਹੈਂ?
ਹੋ
ਉਹ ਥੋੜੀ ਜਿਹੀ ਰੱਖੀ ਸੀ ਪਊਆ ਕੁ ਵਜਾ ਕੇ ਉਹ ਲਿਆਉਣਾ ਮੈਂ। ਬਹਿ ਜਾਨੇ।
ਜਾ ਲਿਆ ਜਾ,
ਹਾਂ ਬਹਿ ਜਾ,
ਬਹਿ ਜਾ, ਅਸੀਂ ਲਿਆਉਂਦੇ ਹਾਂ, ਚੰਗਾ ਗਾਹਾਂ ਨਾ
ਲਾ ਲਾ। ਚੰਗਾ ਚੰਗਾ, ਜਾ
ਹਾਂ ਬਹਿ ਜਾ,
ਗੱਲ ਕਰਦੀ। ਆਇਆ
ਜਾ
ਗਾਣਾ ਗੱਲ ਕਰਦੀ ਕਿਤੇ ਮੇਰੇ ਘਰੋਂ ਛਿੱਤਰ ਪਵਾ ਦੇ।
ਗਜ਼ਾਲ ਆ ਜਾ ਟੱਪ ਕੇ
ਜਾ ਜਾ ਜਾ,
ਬਹਿ ਜਾ ਬਾਈ।
ਆ ਜਾ ਭੈਣ ਦੀ ਜਾਨੇ
ਬੈਠਾ ਮੈਂ, ਲੈ ਲੈ।
ਆਏ ਆ ਭਾਂ ਦਾ ਲੌੜਾ ਕੌਲੀ ਚੱਟ ਇਹ ਵੇ ਵਿਰ ਗਿਆ ਨਾ ਪਊਏ ਤੇ।
ਡੱਕਿਆ ਪਿਆ ਯਾਰ। ਦੇਖ ਪਊਏ ਤੇ ਬਿਰ ਗਿਆ। ਆਹ ਕਟੂਟਾ ਪੰਜ ਚਾਰ ਕਿੱਲੇ ਬਹਾਨਾ ਪਦਾਇਸ਼ ਕਰ
ਮੈਨੂੰ ਇਹਦੀ ਪਤਾ ਸਾਰੀ ਬਿਮਾਰੀ ਦਾ।
ਹੈ। ਇਹ ਪ੍ਰੀਤਮ ਦੀ ਨਾ ਬਿਲਕੁਲ ਲੈ ਲਈ ਆਪਾਂ।
ਪ੍ਰੀਤਮ ਦੇ ਯਾਰ ਕੀ ਕਰਾਂਗੇ ਯਾਰ, ਥੱਕੇ ਪਏ ਆ ਯਾਰ,
ਦੇਖ ਲੈ ਤੇਰੀ ਮਰਜ਼ੀ ਆ।
ਥੱਕੇ ਪਏ ਹੁਣ ਤਾਂ ਮਕਾਨ ਦੱਸਿਆ ਪੈਨੇ ਆ ਜਾ ਕੇ ਯਾਰ।
ਤੂੰ ਤਾਂ ਗਜ਼ਾਲ ਮਤਲੀ ਵੀ ਮੈਂ ਪਟਾਉਣੀ ਸੀ ਖੂਹੀ ਯਾਰ, ਤੇ ਮੈਂ ਸੋਚੀ ਜਾਂਦਾ ਸੀ ਆਪ ਨਾ ਪੱਟ ਲਈਏ ਯਾਰ।
ਹਾਂ ਅੱਛਾ ਆਪ
ਹਾਂ ਵੀ ਤਿੰਨ ਚਾਰ ਹਜ਼ਾਰ ਰੁਪਈਆ ਲੱਗ ਜੂ
ਹਾਂ ਖਰ ਮੂੰਹ ਤਾਂ ਰੱਖੂੰਗਾ ਪੱਟਣ ਵਾਲਾ ਯਾਰ।
ਹੈ ਗਜ਼ਾਲ।
ਹੂੰ
ਮੈਂ ਤਾਂ ਐਂ ਗੱਲ ਕਰਦਾ ਵੀ ਮੈਂ ਸੋਚਿਆ ਵੀ ਜੇ ਮਤਲੀ ਮੈਂ ਵੱਟੀ ਗਿਆ ਪੱਟੀ ਗਿਆ, ਰੁਕਣਾ ਤਾਂ ਹੈ ਨਹੀਂ ਤੈਨੂੰ ਪਤਾ ਮੈਂ, ਤੇ ਮਤਲੀ ਵੀ ਥੱਲੋਂ ਪਾਣੀ ਨਾ ਨਿਕਲ ਜੇ ਕਿਤੇ ਯਾਰ,
ਹੂੰ ਹਾਂ ਥੱਲੇ ਘੁੰਮਿਆ ਵੇਂਗਾ ਭੈਣ ਦਾ ਲੌੜਿਆ ਊਂ ਨਾ ਡੁੱਬ ਜੀ ਕਿਤੇ।
ਤਾਂ ਕਰਕੇ ਨਹੀਂ ਮੈਂ ਪੱਟਦਾ।
ਹਾਂ
ਜੇ ਮਤਲੀ ਥੱਲੋਂ ਨਿਕਲ ਗਿਆ ਪਾਣੀ ਤੇ ਡੂੰਘਾ ਗਿਆ, ਉੱਤੋਂ ਭਿੜ ਗਈ ਭੈਣ ਚੋਦ ਦੀ, ਮੈਂ ਤਾਂ ਵਿੱਚ ਛਿਪਨ ਹੋ ਗਿਆ ਨਾ।
ਉਹ ਭੈਣ ਦਾ ਖਾਸਮਾ ਸਾਰਾ ਪਿੰਡ ਟੱਟੀ ਪਟਣਾ ਟੱਟੀ ਪਟਣਾ ਕੀ ਜਾਊ, ਮਾਂਗਰ ਆਪਣੇ ਪਾ ਲੈਂਦੇ ਆ ਖਿੱਚ।
ਹੂੰ। ਆਪਾਂ ਤਾਂ ਇਹੋ ਜਿਹਾ ਕੰਮ, ਤੇਰੀ ਨਿਗਾਹ 'ਚ ਹੈ ਕੋਈ ਬੰਦਾ ਭਲਾ?
ਮੇਰੀ ਨਿਗਾਹ ਚ ਉਹ ਭਾਣਕਿਆ ਦਾ ਹੈਗਾ ਤਾਂ ਹੈਗਾ ਰੋਡੂ।
ਹਾਂ ਰੋਡੂ ਉਹ ਤਾਂ ਕੀ ਬਾਲਟੀ ਖਿੱਚੂ ਬੰਦ ਤਾਂ ਉਹਦੀ ਹੈਂ
ਹਾਂ ਨਾ ਨਾ ਬੜਾ ਵਧੀਆ ਕੰਮ ਨੂੰ ਬੰਦਾ, ਉਹ ਛੁਰੀ ਵਰਗਾ ਯਾਰ।
ਮਰਿਆ ਗਿਆ ਹਨਾ, ਚਿੜੀ ਦੀ ਬੁੰਡ ਵਰਗਾ ਮੂੰਹ ਆ ਉਹਦਾ ਭੈਣ ਚੋਦ।
ਹਾਂ ਹਾਂ ਹੈ ਤੇਰੇ ਵਰਗਾ ਹੀ ਹੈ ਖਰੋ ਹੋ।
ਮੇਰਾ ਤਾਂ ਲੌੜੇ ਵਰਗਾ ਨਹੀਂ ਹੈ ਉਹ।
ਹਾਂ ਹੈ ਤਾਂ ਇਹ ਜਿਹਾ ਹੀ ਮੂੰਹ।
ਗਜਾਲ ਓਏ, ਮੈਨੂੰ ਪਤਾ ਸ਼ੂਕੜੋ ਦੀ ਲੈਂਦਾ ਸੀ, ਤੂੰ ਵੀ ਦੇਖ ਤੇ ਉੱਤੋਂ ਲੈਂਦਾ ਪ੍ਰੀਤਮ ਭੈਣ ਦਾ।
ਹੋ ਹਾਂ। ਮੈਂ ਤਾਂ ਭਾਈ ਨਹੀਂ ਚੋਦਾ ਇਹ ਕੰਮ ਦੀ।
ਗੱਲ ਤਾਂ ਸੁਣ ਲੈ।
ਹਾਂ।
ਮਤਲਬ ਫੂਕਣਾ ਜਾਂ ਲਾਉਂਦਾ ਸੀ ਕਿ ਨਾ ਓਏ?
ਕਿਹੜਾ ਫੂਕਣਾ?
ਓਹੋ, ਫੂਕਣਾ ਜੇ ਉੱਤੇ ਲੁੱਲ ਜੇ।
ਉਹ ਮੈਂ ਇਹ ਕੰਮ ਹੀ ਨਹੀਂ ਕਰਿਆ ਪ੍ਰਾਹੁਣਿਆ।
ਮੈਨੂੰ ਪਤਾ ਸਾਰਾ। ਇਹ ਮੈਂ ਤੈਨੂੰ ਦੱਸਾਂ, ਦੋ ਜਣੇ ਬੰਦੇ ਲੈਂਦੇ ਹੋਣ ਨਾ ਇੱਕ ਜਨਾਨੀ ਦੀ, ਮਤਲੀ ਇਹ ਬਿਮਾਰੀ ਲੱਗ ਜਾਂਦੀ ਹੈ।
ਉਹ ਲੈ। ਹੂੰ। ਤੇ ਹੁਣ ਤੂੰ ਸਾਰੇ ਆਪਦੇ ਵਰਗੀ ਸਮਝਦਾ ਬੀਬੀ?
ਨਾ ਨਾ, ਮੈਂ ਤਾਂ ਤੈਨੂੰ ਰਾਇ ਦਿੰਨਾ, ਦੇਖਾ ਉਹ ਤੇਰੀ ਗਾਹਾਂ ਮਰਜ਼ੀ ਹੈ, ਆਪਾਂ ਕੀ ਲੈਣਾ।
ਦਿਨਾ ਰਹਿ।
ਦੇਖ ਤੇਰਾ ਬਾਜਾ ਵੱਗੀ ਜਾਂਦਾ, ਡੱਬੀ ਤੁਰਿਆ।
ਚੱਲ ਚੰਗਾ, ਚੱਲ ਗਏ ਯਾਰ ਘਰੇ। ਹਾਂ।
ਹਾਂ, ਆਪਣਾ ਤਾਂ ਕੋਈ ਉਹਦੇ ਚ ਲੱਲਾ ਨਹੀਂ, ਖੱਖਾ ਨਹੀਂ ਹੈ। ਇਹ।